ਆਕਾਸ਼ ਜੀ।
ਜੀ ਡੈਥ ਹੋਈ, ਕੀ ਲੱਗਦਾ?
ਉਹ ਮੇਰਾ ਸਾਲਾ ਜੀ।
ਕੀ ਗੱਲ ਹੋਈ ਸਰ?
ਭਾਜੀ, ਆਪਾਂ ਆਏ ਸੀ ਇੱਥੇ, ਮੇਰੀ ਸਾਲੀ ਆ ਜੀ, ਇੱਥੇ ਆਏ ਸੀ ਆਪਾਂ ਉਹਨਾਂ ਕੋਲ। ਉਹਨਾਂ ਕੋਲ ਆਏ ਤਾਂ ਆਪਾਂ ਕੋਰੀਡੋਰ ਤੇ ਆ ਗਏ। ਕੋਰੀਡੋਰ ਤੇ ਆਏ ਤੇ ਆਪਾਂ ਇੱਦਾਂ ਵਾਪਸ ਜਾ ਰਹੇ ਸੀ ਘਰ ਨੂੰ, ਯੂ ਟਰਨ ਕਰਦਾ ਸੀ ਇਹ ਮੁੰਡਾ। ਥੋੜ੍ਹੀ ਜਿਹੀ ਅੱਗੇ ਗਿਆ, ਆਪਾਂ ਖੜ੍ਹੇ ਸੀ ਲਾਗੇ, ਇਹੀ ਮੁੰਡਾ ਇਕੱਲਾ ਸੀ ਬੈਠਾ ਮੋਟਰਸਾਈਕਲ 'ਤੇ ਅਤੇ ਦੂਸਰਾ ਮੋਟਰਸਾਈਕਲ ਵੀ ਸਾਡਾ ਲਾਗੇ ਖੜ੍ਹਾ ਸੀ। ਇਹਨੇ ਯੂ ਟਰਨ ਕੀਤਾ ਜੀ, ਕੱਢਣ ਲੱਗਾ। ਉਹ ਮੁੰਡੇ ਦੋ ਆ ਰਹੇ ਸੀ, ਸਪਲੈਂਡਰ ਮੋਟਰਸਾਈਕਲ 'ਤੇ ਸੀ। ਉਹਨਾਂ ਦੋਨਾਂ ਨੇ ਰੇਸ ਲਾਈ ਸੀ ਵੀ ਬਹੁਤ ਫਾਸਟ ਆ ਰਹੇ ਵੀ ਰੇਸ, ਤੁਹਾਨੂੰ ਪਤਾ ਵੀ ਕਿੱਡੀ ਤੇਜ਼ ਆ ਰਿਹਾ ਸੀ ਉਹ। ਤੇਜ਼ ਆ ਰਿਹਾ ਸੀ ਜ਼ਿਆਦਾ ਅਤੇ ਇੱਕ ਨੇ ਤਾਂ ਕੋਲ ਦੀ ਕੱਢ ਲਿਆ, ਦੂਸਰੇ ਕੋਲ ਕੰਟਰੋਲ ਨਹੀਂ ਹੋਇਆ, ਉਹਨੇ ਵਿੱਚ ਲਿਆ ਕੇ ਮਾਰਤਾ ਜੀ ਇਹਦੇ।
ਮੌਕੇ ਦੇ ਉੱਤੇ ਮੌਤ ਹੋਈ?
ਨਹੀਂ ਜੀ, ਉਦੋਂ ਸਾਹ ਚੱਲਦੇ ਸੀ ਥੋੜ੍ਹੇ।
ਫਿਰ ਇੱਥੇ ਕਿੱਦਾਂ ਪਹੁੰਚੇ ਹੋ?
ਇੱਥੇ ਮੁੰਡੇ ਨੂੰ ਆਪਾਂ ਇਹਨੂੰ ਭੇ- ਭੇਜਿਆ ਨਾਲ ਵੀ ਮੋਟਰਸਾਈਕਲ 'ਤੇ ਲੈ ਗਿਆ ਚੱਕ ਕੇ, ਅਤੇ ਦੋ ਆਉਂਦੇ ਆਉਂਦੇ ਰਸਤੇ 'ਚ ਇਹਨਾਂ ਨੂੰ ਐਂਬੂਲੈਂਸ ਮਿਲੀ। ਰਸਤੇ 'ਚ ਇਹਨਾਂ ਐਂਬੂਲੈਂਸ 'ਚ ਬਹਾਲਿਆ, ਆਪਾਂ ਉੱਥੇ ਖੜ੍ਹੇ ਸੀ। ਬਾਕੀ ਅੱਗੇ ਦਾ ਇਹਨਾਂ ਨੂੰ ਪਤਾ ਵੀ ਐਂਬੂਲੈਂਸ 'ਚ ਇਹ ਕਹਿ ਰਿਹਾ ਵੀ ਉਤਾਰਿਆ, ਹੋਸਪਿਟਲ ਅੰਦਰ ਲੈ ਕੇ ਆ ਰਹੇ ਸੀ, ਉਨੀ ਦੇਰ ਨੂੰ ਕਹਿੰਦੇ ਵੀ ਇਹਦੀ ਡੈਥ ਹੋ ਗਈ। ਹਾਂਜੀ।
ਕੋਈ ਉੱਥੇ ਪੁਲਿਸ ਵਾਲਾ ਰੋਕਣ ਵਾਲਾ ਨਹੀਂ ਹੈ ਤਾਂ ਜਿਹੜੇ ਰੇਸਾਂ ਲਾ ਰਹੇ
ਨਹੀਂ ਜੀ, ਕੋਈ ਨਹੀਂ ਸੀ ਹੈਗਾ ਉਸ ਟਾਈਮ, ਨਹੀਂ ਸੀ ਹੈਗਾ ਉੱਥੇ।
ਟਾਈਮ?
ਕੋਈ ਨਹੀਂ ਆਇਆ ਜੀ ਉੱਥੇ।
ਮੁੰਡੇ ਹੋਰ ਵੀ ਰੇ- ਰੇਸ ਲਾ ਰਹੇ ਸੀ?
ਹਾਂਜੀ, ਬਹੁਤ, ਉਹਨਾਂ ਕੋਲ ਪੰਦਰਾਂ ਸੋਲਾਂ ਮੋਟਰਸਾਈਕਲ ਸੀ ਉਹ।
ਕੋਰੀਡੋਰ ਰੋਡ ਤੋਂ?
ਹਾਂਜੀ, ਉਹ ਖੜ੍ਹੇ ਸੀ, ਬਾਕੀ ਦੇ ਉਹ ਦੋ ਆ ਰਹੇ ਸੀ ਬੱਸ ਰੇਸ ਲਾ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਮੇਰਾ ਨਾਮ ਜੀ ਡਾਕਟਰ ਗੁਰਸ਼ਰਨ ਸਿੰਘ ਕਾਲੋ, ਮੈਂ ਮੈਡੀਕਲ ਆਫਿਸ।
ਇਹ ਕੇਸ ਆਇਆ?
ਹਾਂਜੀ, ਇੱਕ ਕੇਸ ਆਇਆ ਸੀ ਜੀ ਅਰਸ਼ਪ੍ਰੀਤ ਸਿੰਘ ਨਾਂ ਦਾ, ਬ੍ਰੌਡ ਡੈਡ ਸੀ ਸਾਡੇ ਕੋਲ, ਰੋਡ ਸਾਈਡ ਐਕਸੀਡੈਂਟ ਦੀ ਹਿਸਟਰੀ ਨਾਲ ਆਇਆ ਸੀ। ਬ੍ਰੌਡ ਡੈਡ ਸੀ ਸਾਡੇ ਕੋਲ, ਅਹ, ਦਾਲਮ ਪਿੰਡ ਦਾ ਸੀ ਉਹ ਅਰਸ਼ਪ੍ਰੀਤ ਅਰਸ਼ਪ੍ਰੀਤ ਸਿੰਘ।
ਹਰਪ੍ਰੀਤ ਸਿੰਘ।
ਹਾਂਜੀ।
ਕੀ ਦੱਸਦੇ ਆ, ਕੀ ਕਾਰਨ, ਕਿੱਥੇ ਹੋਇਆ ਐਕਸੀਡੈਂਟ?
ਇੱਥੇ ਅਹ, ਆਪਣਾ ਡੇਰੇ ਦੇ ਲਾਗੇ ਬਾਹਰਲੀ ਸਾਈਡ ਕਿਤੇ ਸ਼ਾਇਦ, ਉਹ ਜਿਹੜੀ ਨਵੀਂ ਰੋਡ ਤੇ।
ਕੋਰੀਡੋਰ ਰੋਡ ਤੇ?
ਹਾਂਜੀ ਉਹ।
ਹਾਂਜੀ। ਤੇ ਮਾਪੇ ਆਏ ਹੋ ਤੁਸੀਂ, ਉਹਨਾਂ ਨੂੰ ਸੂਚਿਤ ਕਰਤਾ, ਪਤਾ ਲੱਗ
ਹਾਂਜੀ ਹਾਂਜੀ ਕਾਫੀ ਦੇਰ ਦੇ ਤੇ ਅੱਠ ਚਾਲੀ ਦੇ ਸਾਡੇ ਕੋਲ ਇੱਥੇ ਆਏ ਸੀ, ਇੱਕ ਸੌ ਅੱਠ ਲੈ ਕੇ ਆਈ ਸੀ ਇਹਨਾਂ ਨੂੰ ਐਂਬੂਲੈਂਸ।
ਸੱਟ ਲੈ ਕੇ?
ਹਾਂਜੀ।
ਤੇ ਦੂਸਰਾ ਕੋਈ ਹੋਰ ਵਿਅਕਤੀ?
ਨਹੀਂ, ਇੱਕ ਹੀ ਆਇਆ।
ਇੱਕ ਹੀ ਹੈ, ਜਿਹਦੇ ਨਾਲ ਵੱਜਾ ਉਹ ਠੀਕ ਹੈ ਬੰਦਾ?
ਉਹਦਾ ਪਤਾ ਨਹੀਂ।
ਉਹਦਾ ਠੀਕ, ਧੰਨਵਾਦ।
ਇਹ ਨਾ ਅਰਸ਼ਦੀਪ ਸਿੰਘ ਹੈ, ਇਹ ਦਾਲਮ ਦਾ ਰਹਿਣ ਵਾਲਾ ਹੈ। ਇਹ ਅੱਜ ਆਪਣੇ ਇਧਰ ਸਿਸਟਰ ਨੂੰ ਮਿਲਣ ਆਇਆ ਸੀ ਮਾਨ ਪਿੰਡ, ਤੇ ਇੱਥੇ ਕੋਰੀਡੋਰ ਤੇ ਨਾ ਇਹਦਾ ਐਕਸੀਡੈਂਟ ਹੋ ਗਿਆ ਕਿ ਦੂਸਰਾ ਮੋਟਰਸਾਈਕਲ ਇਹਦੇ ਵਿੱਚ ਵੱਜਿਆ ਤੇ ਉਹਦੇ ਕਰਕੇ ਇਹਦੀ ਡੈਥ ਹੋ ਗਈ ਹੈ। ਹੁਣ ਇਹ ਜਸਟ ਹੀ ਸਾਨੂੰ ਪਤਾ ਲੱਗਾ, ਅਸੀਂ ਹਸਪਤਾਲ ਆਏ ਹਾਂ ਤੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜੋ ਕਹਿਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਕੀ ਦੱਸਦੇ, ਕਿੱਦਾਂ ਮੋਟਰਸਾਈਕਲ ਕਿੱਦਾਂ ਵੱਜਾ?
ਇਹ ਹਲੇ ਦੱਸਣਗੇ, ਵੈਰੀਫਾਈ ਕਰਨ ਦੇ ਆਪਣੇ ਤੌਰ ਤੇ, ਮੈਂ ਵੀ ਕਰਨ ਡਿਆ ਵੀ ਕਿੱਦਾਂ ਐਕਸੀਡੈਂਟ ਹੋਇਆ। ਜਿਹੜੇ ਹਿਸਾਬ ਨਾਲ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਸਰ, ਇਹਨਾਂ ਦਾ ਅਹ, ਸਾਡੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਕੋਰੀਡੋਰ ਰੋਡ ਆ ਜਿਹੜਾ, ਉੱਥੇ ਮੋਟਰਸਾਈਕਲ ਤੇ ਪੰਦਰਾਂ ਵੀਹ ਹੁੱਲੜਬਾਜ਼ ਜਿਹੜੇ ਆ ਉਹ ਰੇਸਾਂ ਲਾ ਰਹੇ ਸੀ, ਜਿਹੜੇ ਆ ਕੇ ਇਸ ਮੁੰਡੇ ਦੇ ਵਿੱਚ ਵੱਜੇ ਨੇ, ਜਿਹਦੇ ਕਰਕੇ ਇਹਦੀ ਮੌਤ ਹੋਈ ਆ।
ਔਰ ਪੁਲਿਸ ਦਾ ਉੱਥੇ ਕੋਈ ਵੀ ਮੁਲਾਜ਼ਮ ਜਿਹੜਾ ਮੌਜੂਦ ਨਹੀਂ ਸੀ, ਜਿਹੜਾ ਉਹਨਾਂ ਹੁੱਲੜਬਾਜ਼ਾਂ ਨੂੰ ਡੱਕ- ਡੱਕੇ ਹਰ ਸਾਲ ਇੱਦਾਂ ਹੁੰਦਾ।
ਕੋਈ ਨਹੀਂ, ਵੈਰੀਫਾਈ ਕਰ ਲੈਂਦੇ ਹਾਂ ਜੀ। ਵੈਰੀਫਾਈ ਕਰਦੇ ਹਾਂ ਜੀ, ਕੋਈ ਨਹੀਂ, ਡਿਊਟੀਆਂ ਆਲਰੇਡੀ ਲੱਗੀਆਂ ਨੇ, ਫਿਰ ਵੀ ਵੈਰੀਫਾਈ ਕਰ ਲੈਂਦੇ ਵੀ ਕੀ ਗੱਲਬਾਤ ਹੋਈ ਹੈ।
ਤੇ ਸਰ, ਉਹ ਕੋਰੀਡੋਰ ਰੋਡ ਜਿਹੜਾ ਬੜਾ ਸੈਂਸਿਟਿਵ ਹੈ ਔਰ ਉੱਥੇ ਟਰੈਕਟਰਾਂ ਦੀਆਂ ਰੇਸਾਂ ਲੱਗਦੀਆਂ, ਮੋਟਰਸਾਈਕਲਾਂ ਦੀਆਂ, ਸੰਗਤ ਦਾ ਬੰਦਾ ਕੋਈ ਹੋਰ ਵੀ ਮਤ ਜਿਹੜੀ ਉਹ ਜਾਨ ਜਾ ਸਕਦੀ ਹੈ।
ਨਹੀਂ, ਕੋਈ ਗੱਲ ਨਹੀਂ, ਅਸੀਂ ਉੱਥੇ ਡਿਊਟੀ ਆਲਰੇਡੀ ਲੱਗੀ ਆ, ਫਿਰ ਵੀ ਇਸ ਸੰਬੰਧੀ ਆਪਾਂ ਹੋਰ ਡਿਊਟੀ ਵਿੱਚ ਵਧਾ ਦਿੰਦੇ ਹਾਂ।
ਸਰ, ਹੁਣ ਪਰਚਾ ਅੰਮ੍ਰਿਤਸਰ ਤੇ
ਨਹੀਂ, ਦੇਖਦੇ ਹਾਂ ਜੀ, ਵੈਰੀਫਾਈ ਕਰਦੇ ਹਾਂ, ਜਿੱਦਾਂ ਬਿਆਨ ਲਿਖਾਉਣਗੇ ਪਰਿਵਾਰਕ ਮੈਂਬਰ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਜਿੱਦਾਂ ਬਿਆਨ ਲਿਖਾਉਣਗੇ।